ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਭੈਣ ਸਕਲਾਨੀ ਜੀ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਦਿਨ ਹੈ ਜਦੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸੀ ਇੱਕ ਅੰਦੋਲਨ ਚੋਂ। ਅਸੀਂ ਅੰਦੋਲਨ ਅ, ਪਹਿਲਾਂ ਵੀ ਅੰਦੋਲਨਕਾਰੀ ਸੀਗੇ, ਅਸੀਂ ਹੁਣ ਵੀ ਅੰਦੋਲਨਕਾਰੀ ਹਾਂ। ਸਾਡੀ ਸਰਕਾਰ ਹੈ, ਇਹ ਸਰਕਾਰ ਜਿਹੜੀ ਹੈ ਅੰਦੋਲਨ ਚੋਂ ਨਿਕਲੀ ਹੈ, ਇਹ ਪਾਰਟੀ ਜਿਹੜੀ ਅੰਦੋਲਨ ਚੋਂ ਨਿਕਲੀ ਹੈ। ਜਿਸ ਦਿਨ ਇਹ ਐਲਾਨ ਹੋਇਆ ਸੀ, ਮੈਂ ਉਸ ਅ, ਮੌਕੇ ਤੇ ਅਸੀਂ ਹਾਜ਼ਰ ਸੀਗੇ। ਆਪਾਂ ਉਸ ਜਿਹੜਾ ਇੱਕ ਇਤਿਹਾਸਿਕ ਪਲ ਸੀਗਾ, ਉਹਦੀ ਮੈਂ ਸਾਕਸ਼ਾਤ ਗਵਾਹ ਹਾਂ। ਮੇਰੇ ਬਹੁਤ ਸਾਰੇ ਅੱਜ ਪੁਰਾਣੇ ਸਾਥੀ ਅਸੀਂ ਮੈਂ ਇੱਥੇ ਦੇਖ ਰਹੀ ਹਾਂ, ਫਿਲੌਰ ਤੋਂ ਵੀ ਸਾਥੀ ਆਏ ਨੇ, ਸਾਰੇ ਸਾਡੇ ਪੁਰਾਣੇ ਸਾਥੀ ਨੇ ਜਿਹੜੇ ਉਸ ਅ, ਪਲ ਦਾ ਅਸੀਂ ਸਾਰੇ ਜਦੋਂ ਪ- ਕਾਫੀ ਲੰਬਾ ਅਸੀਂ ਸੰਘਰਸ਼ ਕਰਨ ਤੋਂ ਬਾਅਦ ਜਦੋਂ ਸਾਨੂੰ ਬਾਰ-ਬਾਰ ਇਹ ਕਿਹਾ ਗਿਆ ਕਿ ਜੇ ਤੁਸੀਂ ਕੁਝ ਬਦਲਾਵ ਲੈ ਕੇ ਆਣਾ ਹੈ ਤਾਂ ਇਲੈਕਸ਼ਨ ਲੜੋ, ਲੋਕਾਂ ਵਿੱਚ ਜਾਓ, ਇਲੈਕਸ਼ਨ ਲੜੋ ਔਰ ਜਿੱਤ ਕੇ ਆਓ। ਅੱਜ ਉਹ ਜਿਹੜੀ ਉਦੋਂ ਮੁੱਢ ਵੱਜਿਆ ਸੀ, ਅੱਜ ਉਹਦੀ ਇਹ ਤਸਵੀਰ ਹੈ ਜਦੋਂ ਅਸੀਂ ਉਸ ਅੰਦੋਲਨ ਚੋਂ ਪਾਰਟੀ ਨਿਕਲੀ ਔਰ ਉਹ ਅਸੀਂ ਜਿੱਤੇ ਵੀ, ਅਸੀਂ ਸਰਕਾਰ ਵੀ ਬਣਾਈ। ਪੰਜਾਬ ਸ- ਪਹਿਲਾਂ ਦਿੱਲੀ ਸਰਕਾਰ ਬਣੀ, ਪੰਜਾਬ ਦੀ ਸਰਕਾਰ ਬਣੀ। ਅੱਜ ਵੀ ਹਜੇ ਵੀ ਬਹੁਤ ਸਾਰੇ ਲੋਕ ਸਾਡੇ ਤੇ ਡਾਊਟ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਸਰਕਾਰ ਰਿਪੀਟ ਹੋਏਗੀ। ਅਸੀਂ ਪੂਰਾ ਠੋਕ ਕੇ ਕਹਿੰਦੇ ਆ ਕਿ ਇਹ ਸਰਕਾਰ ਵੀ ਰਿਪੀਟ ਹੋਊਗੀ ਔਰ ਸਾਨੂੰ ਆਦਤ ਪੈ ਗਈ ਹੈ ਇਲੈਕਸ਼ਨ ਜਿੱਤਣ ਦੀ। ਅਸੀਂ ਹਰ ਆਉਣ ਵਾਲਾ ਇਲੈਕਸ਼ਨ ਜਿਹੜਾ ਹੈ ਉਹ ਜਿੱਤਾਂਗੇ ਔਰ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਮਨਾਂ ਤੇ ਉਹਨਾਂ ਦੇ ਨਾਲ, ਉਹਨਾਂ ਦੀ ਮਰਜ਼ੀ ਦੇ ਨਾਲ। ਉਹ ਸ- ਇਹ ਫਤਵਾ ਲੋਕਾਂ ਦਾ ਹੀ ਹੈ। ਜਿਹੜੇ ਬਾਰ-ਬਾਰ ਕਹਿੰਦੇ ਆ ਜੀ ਦੇਖੋ ਇਹਨਾਂ ਦੇ ਨਾਲ ਕੋਈ ਨਹੀਂ ਹੈ, ਉਹ ਅਸੀਂ ਜਿਹੜੀਆਂ ਸਾਡੀਆਂ ਹੁਣ ਜਿਹੜੇ ਬਾਈਪੋਲ ਹੋਏ ਨੇ, ਉਹਦੇ ਵਿੱਚ ਜਿਹੜੇ ਸਾਡੇ ਨੌਜਵਾਨ ਅ, ਸਾਡਾ ਬੱਚਾ, ਸਾਡਾ ਸਾਥੀ ਡਾਕਟਰ ਇਸ਼ਾਂਕ ਕੁਮਾਰ, ਜਿਹਨੇ ਅਠਾਈ ਹਜ਼ਾਰ ਤੋਂ ਵੱਧ ਦੀ ਜਿਹੜੀ ਲੀਡ ਹੈ, ਜਦ ਕਿ ਬਾਈਪੋਲ ਦੇ ਵਿੱਚ ਮੇਰੇ ਖਿਆਲ ਦੇ ਵਿੱਚ VOTING percent ਵੀ ਥੋੜੀ ਜਿਹੀ ਘਟ ਜਾਂਦੀ ਹੈ, ਉਹਦੇ ਬਾਅਦ ਵੀ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਖੁੰਡ ਕਹਿੰਦੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ ਇਸ਼ਾਂਕ ਚੱਬੇਵਾਲ ਨੇ। ਔਰ ਇਸੇ ਤਰ੍ਹਾਂ ਅਸੀਂ ਗਿੱਦੜਬਾਹਾ ਚੋਂ, ਡੇਰਾ ਬਾਬਾ ਨਾਨਕ ਚੋਂ ਵੀ ਜਿੱਤੇ ਹਾਂ। ਸੋ ਇਹ ਫਤਵਾ ਲੋਕਾਂ ਦਾ ਫਤਵਾ ਹੈ ਔਰ ਇਸੇ ਤਰ੍ਹਾਂ ਅਸੀਂ ਇਹ ਹਰ ਜਿਹੜੇ ਆਉਣ ਵਾਲੇ ਜਿੰਨੇ ਵੀ ਇਲੈਕਸ਼ਨ ਹੈ, ਅਸੀਂ ਇਹ ਕਹਿ ਰਹੇ ਹਾਂ ਕਿ ਲੋਕਾਂ ਸਾਡੇ ਇਹ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਇਹ ਕਿਹਾ ਸੀਗਾ ਕਿ ਔਰ ਭਗਵੰਤ ਮਾਨ ਜੀ ਵੀ ਇਹੀ ਕਹਿੰਦੇ ਨੇ ਕਿ ਅਸੀਂ ਜਿਹੜੀ ਅ, ਸਾਡੀ ਸਰਕਾਰ ਹੈ ਉਹ ਲੋਕਾਂ ਦੀ ਸ਼ਮੂਲੀਅਤ, ਲੋਕਾਂ ਦੀ ਜਿਹੜੀ ਉਹਨਾਂ ਦੀ ਉਹਨਾਂ ਦੀ ਸਹਿਮਤੀ ਨਾਲ, ਉਹਨਾਂ ਦੀ ਬਰਾਬਰੀ ਦੇ ਨਾਲ ਅਸੀਂ ਇਹ ਸਰਕਾਰ ਸਾਡੀ ਪਿੰਡਾਂ ਦੀਆਂ ਸੱਥਾਂ ਤੋਂ, ਸ਼ਹਿਰਾਂ ਦੀਆਂ ਗਲੀਆਂ ਨੁੱਕੜਾਂ ਤੋਂ ਚੱਲਦੀ ਹੈ।